13ਵੀਂ ਨੈਸ਼ਨਲ ਡਰੈਗਨ ਬੋਟ ਚੈਂਪੀਅਨਸ਼ਿਪ ਦੇ ਵਿੱਚ ਜੇਤੂ ਰਹੇ ਖਿਡਾਰੀਆਂ ਦਾ ਨਿਰਮਲ ਕੁਟੀਆ sultanpur lodhi ਵਿਖੇ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ seechewal ਵੱਲੋਂ ਸਨਮਾਨ ਕੀਤਾ ਗਿਆ। ਇਹ ਨੈਸ਼ਨਲ ਚੈਂਪੀਅਨਸ਼ਿਪ ਦੇਸ਼ ਦੀ ਰਾਜਧਾਨੀ ਦਿੱਲੀ ਵਿਖੇ ਯਮੁਨਾ ਨਦੀ ਵਿੱਚ ਇੰਡੀਅਨ ਕਾਇਕਿੰਗ ਕਨੋਇੰਗ ਐਸੋਸੀਏਸ਼ਨ ਵੱਲੋਂ 3 ਜਨਵਰੀ ਤੋਂ 6 ਜਨਵਰੀ ਤੱਕ ਕਰਵਾਈ ਗਈ ਸੀ, ਜਿਸ ਵਿੱਚ ਦੇਸ਼ ਭਰ ਦੀਆਂ ਟੀਮਾਂ ਦੇ ਕਰੀਬ 700 ਦੇ ਖਿਡਾਰੀਆਂ ਨੇ ਭਾਗ ਲਿਆ। ਪੰਜਾਬ ਟੀਮ ਦੇ 93 ਖਿਡਾਰੀਆਂ ਦੇ ਵਿੱਚੋਂ ਸੰਤ seechewal ਵਾਟਰ ਸਪੋਰਟਸ ਸੈਂਟਰ sultanpur lodhi ਦੇ 24 ਬੱਚਿਆਂ ਦੀ 13ਵੀਂ ਨੈਸ਼ਨਲ ਡਰੈਗਨ ਬੋਟ ਲਈ ਪੰਜਾਬ ਟੀਮ ਵਜੋਂ ਚੋਣ ਹੋਈ ਸੀ, ਜਿਨ੍ਹਾਂ ਦੇ ਵਿੱਚੋਂ 8 ਲੜਕੇ ਅਤੇ 16 ਲੜਕੀਆਂ ਸੀ। ਇਹਨਾਂ ਮੁਕਾਬਲਿਆਂ ਦੇ ਵਿੱਚੋਂ ਖਿਡਾਰੀਆਂ ਨੇ 2 ਗੋਲਡ, 4 ਸਿਲਵਰ ਅਤੇ 5 ਬ੍ਰੌਂਜ਼ ਮੈਡਲ ਜਿੱਤ ਕੇ ਪੰਜਾਬ ਅਤੇ ਇਸ ਸੈਂਟਰ ਦਾ ਨਾਂ ਰੋਸ਼ਨ ਕੀਤਾ ਹੈ। ਇਹਨਾਂ ਖਿਡਾਰੀਆਂ ਨੇ ਗੁਰਦੁਆਰਾ ਗਊ ਘਾਟ ਨੇੜੇ ਪੰਪਿੰਗ ਸਟੇਸ਼ਨ ਦੇ ਬਦਲਵੇਂ ਪ੍ਰਬੰਧਾਂ ਲਈ ਚੱਲ ਰਹੇ ਕੰਮ ਦੇ ਵਿੱਚ ਹੱਥੀਂ ਸੇਵਾ ਕਰਦਿਆਂ ਹੋਇਆਂ ਮਿੱਟੀ ਦੀਆਂ ਬੋਰੀਆਂ ਭਰੀਆਂ। ਸੰਤ seechewal ਵਾਟਰ ਸਪੋਰਟਸ ਸੈਂਟਰ ਦੇ ਕੋਚ ਅਮਨਦੀਪ ਸਿੰਘ ਖਹਿਰਾ ਨੇ ਦੱਸਿਆ ਹੈ ਕਿ ਬੱਚੇ ਸੰਤ seechewal ਵੱਲੋਂ ਚਲਾਈ ਜਾ ਰਹੀ ਬੁੱਢੇ ਦਰਿਆ ਦੀ ਕਾਰ ਸੇਵਾ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਸਨ। ਦਿੱਲੀ ਤੋਂ ਵਾਪਸ ਆਉਂਦੇ ਹੀ ਇਸ ਸੇਵਾ ਦੇ ਵਿੱਚ ਸ਼ਾਮਲ ਹੋ ਗਏ। ਉੱਥੇ ਹੀ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ seechewal ਨੇ ਇਹਨਾਂ ਖਿਡਾਰੀਆਂ ਨੂੰ ਵਧਾਈ ਦਿੰਦਿਆਂ ਹੋਏ ਕਿਹਾ ਹੈ ਕਿ ਇਹ ਇਹਨਾਂ ਦੀ ਮਿਹਨਤ ਅਤੇ ਲਗਨ ਦਾ ਫਲ ਹੈ।
ਅੱਜ ਬੱਚਿਆਂ ਨੇ ਇਹ ਮੈਡਲ ਅਚੀਵ ਕੀਤੇ ਆ, ਗੋਲਡ ਮੈਡਲ ਲਏ ਆ, ਸਿਲਵਰ ਮੈਡਲ ਲਏ ਆ, ਕਾਂਸੀ ਦੇ ਮੈਡਲ ਜਿਹੜੇ ਹੈ ਉਹ ਪ੍ਰਾਪਤ ਕੀਤੇ ਆ। ਸੋ ਨੈਸ਼ਨਲ ਲੈਵਲ ਦੇ ਉੱਤੇ ਇਹ ਜੋ ਅਚੀਵਮੈਂਟ ਆ, ਇਹ ਪਵਿੱਤਰ ਵੇਈਂ ਕਲੱਬ ਜਿਹੜਾ ਹੈ ਉਹਦੀ ਵੱਡੀ ਪ੍ਰਾਪਤੀ ਹੈ। ਬੱਚਿਆਂ ਨੇ ਇੱਥੇ ਟ੍ਰੇਨਿੰਗ ਵੀ ਲਈ, ਇੱਥੇ ਨੈਸ਼ਨਲ ਟੀਮ ਦੇ ਜਿਹੜਾ ਹੈ ਉਹ ਅਭਿਆਸ ਵੀ ਇੱਥੇ ਕੀਤਾ ਤੇ ਅੱਜ ਅਚੀਵਮੈਂਟ ਵੀ ਲੈ ਕੇ, ਮੈਡਲ ਲੈ ਕੇ ਵਾਪਸ ਆਏ ਬੱਚੇ। ਅਸੀਂ ਇਹਨਾਂ ਸਾਰੇ ਬੱਚਿਆਂ ਨੂੰ, ਇਹਨਾਂ ਦੇ ਮਾਂ-ਬਾਪ, ਕੋਚ ਸਾਹਿਬਾਨ ਖਹਿਰਾ ਸਾਹਿਬ, ਜਿਨ੍ਹਾਂ ਨੇ ਇਸ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਬਹੁਤ ਵੱਡਾ ਜਿਨ੍ਹਾਂ ਦਾ ਯੋਗਦਾਨ, ਅਸੀਂ ਧੰਨਵਾਦ ਕਰਦੇ ਹਾਂ ਤੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਦੇ ਉੱਤੇ। ਇਹ ਕਾਇਕਿੰਗ ਕਨੋਇੰਗ ਦੀ ਸਿੱਖਿਆ ਲੈ ਰਹੇ ਆ, ਟ੍ਰੇਨਿੰਗ ਕਰ ਰਹੇ ਆ। ਗੁਰੂ ਨਾਨਕ ਪਾਤਸ਼ਾਹ ਇਹਨਾਂ ਨੂੰ ਹੋਰ ਬਰਕਤਾਂ, ਬਖਸ਼ਿਸ਼ਾਂ, ਰਹਿਮਤਾਂ, ਖੁਸ਼ੀਆਂ ਖੇੜੇ ਤੇ ਹੋਰ ਅੱਗੇ ਵਧਣ ਦਾ ਬਲ ਬਖਸ਼ਣ। ਬਹੁਤ ਬਹੁਤ ਸਾਰੇ ਜਿੰਨੇ ਵੀ ਬੱਚੇ ਮੈਡਲ ਲੈ ਕੇ ਆਏ ਆ, ਚਾਹੇ ਉਹ ਸੋਨੇ ਦੇ ਮੈਡਲ ਲੈ ਕੇ ਆਏ, ਚਾਹੇ ਚਾਂਦੀ, ਚਾਹੇ ਸਿਲਵਰ, ਕਾਂਸੀ ਦੇ ਮੈਡਲ, ਸਾਰਿਆਂ ਦੀ ਬਹੁਤ ਵੱਡੀ ਅਚੀਵਮੈਂਟ ਆ। ਅਸੀਂ ਸਾਰਿਆਂ ਨੂੰ, ਬੱਚਿਆਂ ਨੂੰ ਵੀ, ਇਹਨਾਂ ਦੇ ਮਾਂ-ਬਾਪ, ਕੋਚ ਸਾਹਿਬਾਨ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਹੋਰ ਅੱਗੇ ਇਸੇ ਤਰ੍ਹਾਂ ਵਧਣ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਬੱਚੇ ਮੈਡਲ ਨੈਸ਼ਨਲ ਦੇ ਵਿੱਚੋਂ ਲਏ ਆ, ਡਰੈਗਨ ਬੋਟ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਦਿੱਲੀ 'ਚ ਹੋਈ ਆ, 2 ਤੋਂ 6 ਜਨਵਰੀ ਨੂੰ। ਸੋ ਨਵੇਂ ਸਾਲ ਦੇ ਚੜ੍ਹਦਿਆਂ ਹੀ ਬੜੀ ਖੁਸ਼ੀ ਦੀ ਇੱਕ ਜਿਹੜਾ ਆਗਾਜ਼ ਹੋਇਆ। ਸੰਤ seechewal ਵਾਟਰ ਸਪੋਰਟਸ ਸੈਂਟਰ ਦੇ ਖਿਡਾਰੀਆਂ ਨੇ ਕਾਫੀ ਮੈਡਲ ਅਚੀਵ ਕੀਤੇ, ਜਿਹਦੇ ਵਿੱਚ ਗੋਲਡ, ਬ੍ਰੌਂਜ਼, ਸਿਲਵਰ ਹਰ ਤਰ੍ਹਾਂ ਦੇ ਮੈਡਲ ਅਚੀਵ ਕਰਕੇ ਜਿਹੜਾ ਓਵਰਆਲ ਇੰਡੀਆ ਦੇ ਵਿੱਚ ਆਪਣਾ ਨਾਮ ਬਣਾਇਆ। ਸੋ ਇਹਦੇ ਵਿੱਚ ਜਿਹੜੇ ਛੋਟੇ ਖਿਡਾਰੀ ਆ, ਉਹਨਾਂ ਨੇ ਕੁਝ ਬ੍ਰੌਂਜ਼ ਮੈਡਲ ਅਚੀਵ ਕੀਤੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬ੍ਰੌਂਜ਼ ਤੋਂ ਸਿਲਵਰ ਤੋਂ ਗੋਲਡ ਤੱਕ ਜਾਣਗੇ। ਹਾਲ ਹੀ ਵਿੱਚ ਜਿਹੜੀ ਫਿਲਪਾਈਨ 'ਚ ਨੈਸ਼ਨਲ ਏਸ਼ੀਅਨ ਵਰਲਡ ਚੈਂਪੀਅਨਸ਼ਿਪ ਹੋਈ ਸੀ, ਉਹਦੇ ਵਿੱਚ ਵੀ ਸਾਡੇ ਖਿਡਾਰੀਆਂ ਨੇ ਜਿਹੜੇ ਮੈਡਲ ਅਚੀਵ ਕੀਤੇ ਸੀ। ਸੋ ਇਸੇ ਹੀ ਤਰ੍ਹਾਂ ਜਿਹੜਾ ਸੈਂਟਰ 2014 ਤੋਂ ਚੱਲ ਰਿਹਾ ਵਾ, ਵੱਖ-ਵੱਖ ਸਮੇਂ ਤੇ ਵੱਖ-ਵੱਖ ਮੈਡਲ ਅਚੀਵ ਕਰ ਰਿਹਾ। ਸਟੇਟ ਤੋਂ ਲੈ ਕੇ ਇੰਟਰਨੈਸ਼ਨਲ ਲੈਵਲ ਤੱਕ ਇਹ ਸੈਂਟਰ ਨੇ ਮੱਲਾਂ ਮਾਰੀਆਂ। ਇਹ ਸੈਂਟਰ ਸੰਤ seechewal ਰਾਜ ਸਭਾ ਮੈਂਬਰ ਜੀ ਦੀ ਰਹਿਨੁਮਾਈ ਹੇਠ ਲਗਾਤਾਰ ਚੱਲ ਰਿਹਾ। ਸੋ ਇੱਥੇ ਪੰਜਾਬ ਟੀਮ ਦਾ ਕੈਂਪ ਲੱਗਿਆ ਸੀਗਾ, ਅਭਿਆਸ ਵੀ ਇੱਥੇ ਹੋਇਆ ਔਰ ਲੜਕੀਆਂ ਦਾ, ਤੇ ਇੱਥੋਂ ਹੀ ਟੀਮ ਜਾ ਕੇ ਇਹਨਾਂ ਨੇ ਮੈਡਲ ਅਚੀਵ ਕੀਤੇ ਆ। ਸੋ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸੰਤ seechewal ਬਾਬਾ ਜੀ ਵੱਲੋਂ ਸਾਨੂੰ ਸਹਿਯੋਗ ਮਿਲਦਾ ਰਹੇਗਾ। ਜਿਸ ਤਰ੍ਹਾਂ ਹੁਣ ਸਾਨੂੰ ਇੱਕ ਮਲਟੀਪਰਪਜ਼ ਜਿਹੜੀ ਆ ਇੱਕ ਜਿਮ ਇੰਟਰਨੈਸ਼ਨਲ ਸਟੈਂਡਰਡ ਦੀ ਬਣਾ ਕੇ ਦੇਣ ਲੱਗੇ ਨੇ ਸੰਤ seechewal ਜੀ। ਪਹਿਲਾਂ ਬੋਟਸ ਲੈ ਕੇ ਦਿੱਤੀਆਂ ਸੀਗੀਆਂ, ਰਿਹਾਇਸ਼ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਜਿਹੜਾ ਇਹਨਾਂ ਵੱਲੋਂ ਕੀਤਾ ਜਾਂਦਾ। ਸੋ ਇਸੇ ਤਰ੍ਹਾਂ ਜਿਵੇਂ ਬੱਚੇ ਅਚੀਵ ਕਰ ਰਹੇ ਨੇ, ਇਸੇ ਤਰ੍ਹਾਂ ਇਹਨਾਂ ਨੂੰ ਸਕਾਲਰਸ਼ਿਪ ਵੀ ਜਿਹੜੀ ਮਿਲ ਰਹੀ ਆ ਪੰਜਾਬ ਸਰਕਾਰ ਵੱਲੋਂ। ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਵੀ ਜਿਹੜੇ ਆ 16,000 ਰੁਪਈਆ ਜਿਹੜਾ ਉਹ ਆ ਰਿਹਾ ਵਾ। ਸੋ ਸਪੋਰਟਸ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਕਿ ਬੱਚਿਆਂ ਨੂੰ, ਛੋਟਿਆਂ ਨੂੰ ਸਪੋਰਟਸ ਦੇ ਵਿੱਚ ਲਾਇਆ ਜਾਵੇ। ਵਿਦੇਸ਼ਾਂ ਵਿੱਚ ਭੇਜਣ ਦੀ ਬਜਾਏ ਪੰਜਾਬ ਦੇ ਵਿੱਚ ਰਹਿ ਕੇ ਹੀ ਤਰੱਕੀ ਕੀਤੀ ਜਾ ਸਕਦੀ ਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਵਜੋਤ ਕੌਰ ਹੈ। ਮੈਂ ਬਾਗੜੀਆਂ ਪਿੰਡ, ਜ਼ਿਲ੍ਹਾ ਤਰਨਤਾਰਨ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸ਼੍ਰੀ ਗੁਰੂ ਅਰਜਨ ਦੇਵ ਸੀਨੀਅਰ ਸੈਕੰਡਰੀ ਸਕੂਲ ਹੈ। ਮੈਂ ਉੱਥੋਂ ਦੀ ਵਿਦਿਆਰਥਣ ਹਾਂ। ਮੈਂ ਇੱਥੇ ਸੰਤ seechewal ਵਾਟਰ ਸਪੋਰਟਸ ਵਿੱਚ ਖੇਡਾਂ ਕਰਦੀ ਹਾਂ, ਜਿਸ ਵਿੱਚ ਮੈਨੂੰ 3 ਸਾਲ ਹੋ ਗਏ ਨੇ ਖੇਡ ਕਰਦੀ ਨੂੰ। ਇੱਥੇ ਮੈਨੂੰ ਤੀਸਰੀ ਵਾਰ ਮੈਡਲ ਆ ਚੁੱਕੇ ਹਨ। ਪਿਛਲੀ ਵਾਰ ਮੇਰੇ ਸਿਲਵਰ ਅਤੇ ਗੋਲਡ ਆਇਆ ਸੀਗਾ, ਇਸ ਵਾਰ ਮੈਨੂੰ ਬਰੋਂਜ਼ ਮਿਲਿਆ ਹੈ। ਅਸੀਂ ਨੈਸ਼ਨਲ ਖੇਡਣ ਲਈ ਦਿੱਲੀ ਗਏ ਸਾਂ, ਸੋਨੀਆ ਵਿਹਾਰ ਵਿੱਚ। ਉੱਥੇ ਸਾਡੇ D10 ਅਤੇ D20 ਵਿੱਚ ਮੇਰੇ ਦੋ ਮੈਡਲ ਆਏ ਹੋਏ ਹਨ।
ਇੱਥੇ ਤੁਹਾਨੂੰ ਕਿਹੋ ਜਿਹਾ ਲੱਗਾ ਇੱਥੇ ਸੈਂਟਰ ਵਿੱਚ ਗੇਮ ਕਰਕੇ? ਇੱਥੇ ਕੋਈ ਫੀਸ ਜਾਂ ਕੁਛ ਹੈ ਇੱਦਾਂ?
ਇੱਥੇ ਸਾਨੂੰ ਬਹੁਤ ਵਧੀਆ ਲੱਗਾ। ਇਹ ਜਿਵੇਂ ਦਾ ਘਰ ਆ, ਉਵੇਂ ਦਾ ਇੱਥੇ ਲੱਗ ਰਿਹਾ। ਕੋਈ ਪੈਸਾ ਨਹੀਂ ਲੈਂਦੇ, ਬਾਬਾ ਜੀ ਵੱਲੋਂ ਸਾਰਾ ਕੁਝ ਫਰੀ ਆ, ਰੋਟੀ ਪਾਣੀ। ਸਾਨੂੰ ਇਹੀ ਆ ਕਿ ਹੋਰ ਬੱਚੇ ਆਉਣ ਅਤੇ ਇਸ ਗੇਮ ਵਿੱਚ ਖੇਡਣ, ਉਹਨਾਂ ਨੂੰ ਬਹੁਤ ਸਹੂਲਤਾਂ ਇੱਥੋਂ ਦੀਆਂ ਪ੍ਰਾਪਤ ਹੋਣਗੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਰਾਜ ਸਿੰਘ ਹੈ ਜੀ। ਸੋ ਮੇਰੇ ਪਿੰਡ ਦਾ ਨਾਮ ਚਵਿੰਡਾ ਖੁਰਦ ਹੈ ਜੀ ਅਤੇ ਜ਼ਿਲ੍ਹਾ ਮੇਰਾ ਅੰਮ੍ਰਿਤਸਰ ਹੈ ਜੀ। ਉੱਥੋਂ ਦਾ ਰਹਿਣ ਵਾਲਾ ਮੈਂ। ਅਤੇ ਮੈਂ ਜਦੋਂ 10ਵੀਂ ਵਿੱਚ ਪੜ੍ਹਦਾ ਹੁੰਦਾ ਸੀ ਤਾਂ ਸਾਨੂੰ ਉੱਥੇ ਸਾਡੇ ਸਰ ਸੀ ਅਮਨਦੀਪ ਸਿੰਘ ਖਹਿਰਾ, ਜੋ ਕਿ ਉੱਥੇ ਡੀਪੀ ਦੀ ਕਰਾਉਂਦੇ ਸੀ, ਸਾਰਿਆਂ ਬੱਚਿਆਂ ਨੂੰ ਪਲੇਇੰਗ ਕਰਾਉਂਦੇ ਸੀ। ਸੋ ਉਸ ਸਕੂਲ ਵਿੱਚ ਮੈਂ ਪਹਿਲਾਂ ਐਥਲੀਟ ਕਰਦਾ ਸੀ। ਸੋ ਸਰ ਨੇ ਮੈਨੂੰ ਇਸ ਤਰ੍ਹਾਂ ਐਥਲੀਟ ਦੌੜ ਕਰਾਈ, ਫਿਰ ਮੈਂ ਉਹਦੇ 'ਚੋਂ ਵੀ ਮੈਡਲ ਹਾਸਿਲ ਕੀਤੇ। ਸੋ ਫਿਰ ਮੈਂ ਐਥਲੀਟ ਖੇਡਦਾ ਸੀ ਪਹਿਲਾਂ, ਉਹ ਕਰਦਾ ਸੀ ਦੌੜ। ਫਿਰ ਉਸ ਤੋਂ ਬਾਅਦ ਮੈਨੂੰ ਖਹਿਰਾ ਸਰ ਨੇ ਲਿਆਂਦਾ ਇਸ sultanpur lodhi ਸੰਤ seechewal ਵਾਟਰ ਸਪੋਰਟਸ ਵਿੱਚ। ਸੋ ਇਸ ਗੇਮ ਵਿੱਚ ਪਾਇਆ ਮੈਨੂੰ ਅਤੇ ਸਭ ਤੋਂ ਪਹਿਲਾਂ ਮੈਨੂੰ 6 ਕੁ ਮਹੀਨੇ ਲੱਗੇ ਤਿਆਰ ਹੋਣ ਲੱਗਿਆ। ਸੋ ਟਾਈਮ ਲੱਗ ਜਾਂਦਾ ਹੈ। ਸੋ ਤਿਆਰ ਹੋਣ ਲੱਗਿਆ ਟਾਈਮ ਲੱਗਾ 6 ਕੁ ਮਹੀਨੇ। ਉਸ ਤੋਂ ਬਾਅਦ ਫਿਰ ਸਟੇਟ ਹੋਈ ਸੀ ਆਪਣਾ ਪਠਾਨਕੋਟ, ਕੈਨੋ ਕੈਕ ਡਰੈਗਨ ਕੈਨੋ ਕੈਕ ਹੋਈ ਸੀ, ਉਹਦੇ ਵਿੱਚੋਂ ਵੀ ਮੇਰੇ ਗੋਲਡ ਮੈਡਲ ਆਏ ਸੀ। ਸੋ 2 ਗੋਲਡ ਮੈਡਲ ਆਏ ਸੀ। ਉਸ ਤੋਂ ਬਾਅਦ ਹੋਈ ਕਿ ਆਪਣੀ ਰੋਪੜ ਹੋਈ ਸੀ ਸਟੇਟ ਕੈਨੋ ਕੈਕ, ਉਹਦੇ ਵਿੱਚੋਂ ਵੀ ਮੇਰੇ 3 ਗੋਲਡ ਸੀ। ਸੋ ਉਸ ਤੋਂ ਬਾਅਦ ਫਿਰ ਮੈਂ ਨੈਸ਼ਨਲ ਖੇਡਣ ਗਿਆ। ਪਹਿਲੀ ਨੈਸ਼ਨਲ ਖੇਡਣ ਗਿਆ ਸੀ ਮੈਂ ਕਰਨਾਟਕਾ, ਉਦੋਂ ਤਾਂ ਨਹੀਂ ਮੇਰਾ ਮੈਡਲ ਆਇਆ, ਪਰ ਜਦੋਂ ਮੈਂ ਦੂਸਰੀ ਨੈਸ਼ਨਲ ਖੇਡਣ ਗਿਆ MP Bhopal ਵਿਖੇ ਹੋਈ ਜਿਹੜੀ, ਉਦੋਂ ਮੇਰੇ 2 ਸਿਲਵਰ ਅਤੇ 1 ਬਰਾਊਜ਼ ਮੈਡਲ ਆਇਆ ਸੀ। ਅਤੇ ਹੁਣ ਇਸ ਵਾਰ ਅਸੀਂ 2024 ਦੀ ਜੋ ਨੈਸ਼ਨਲ ਖੇਡ ਕੇ ਆਏ ਹਾਂ, ਆਪਣਾ ਜੋ ਹੋਈ ਆ ਦਿੱਲੀ, ਸੋ ਸੋਨੀਆ ਵਿਹਾਰ 'ਤੇ ਜਮੁਨਾ ਨਦੀ 'ਤੇ, ਉੱਥੋਂ ਮੇਰੇ ਬਰਾਊਜ਼ ਮੈਡਲ ਆਇਆ ਜੀ ਇਸ ਵਾਰ। ਸੋ ਬਹੁਤ ਵਧੀਆ ਫੀਲ ਹੋ ਰਿਹਾ ਅਤੇ ਮੈਨੂੰ ਨਹੀਂ ਸੀ ਲੱਗਦਾ ਕਿ ਜੇ ਇਹ ਸੈਂਟਰ ਬਾਬਾ ਜੀ ਨਾ ਚਲਾਉਂਦੇ ਤਾਂ ਮੈਂ ਇੰਨੀ ਮਹਿੰਗੀ ਗੇਮ ਕਰ ਸਕਦਾ, ਕਿਉਂਕਿ ਸਾਡੇ ਘਰ ਇੰਨੇ ਪੈਸੇ ਜਾਂ ਇੰਨੀ ਸਹੂਲਤ ਨਹੀਂ ਸੀ ਕਿ ਮੇਰਾ ਮਾਂ ਪਿਓ ਇੰਨੀ ਸਪੋਰਟ ਕਰ ਸਕੇ। ਸੋ ਇੱਥੇ ਆਣ ਕੇ ਬਾਬਾ ਜੀ ਕੋਲ, ਬਾਬਾ ਜੀ ਨੇ ਸਾਡਾ ਰਹਿਣਾ ਸਹਿਣਾ, ਖਾਣਾ ਪੀਣਾ ਸਾਰਾ ਫਰੀ ਕੀਤਾ, ਤਾਂ ਜੋ ਸਾਡਾ ਸਿਰਫ ਖਰਚਾ, ਸਾਨੂੰ ਇੱਥੋਂ ਡਾਈਟ ਵਗੈਰਾ ਵੀ ਸਾਰਾ ਕੁਝ ਮਿਲਦਾ ਹੈ। ਤਾਂ ਕਰਕੇ ਮੈਂ ਅੱਜ ਇੱਥੇ ਤੱਕ ਆਇਆ ਹਾਂ, ਨਹੀਂ ਤਾਂ ਮੈਨੂੰ ਨਹੀਂ ਸੀ ਲੱਗਦਾ ਕਿ ਮੈਂ ਇਹ ਗੇਮ ਕਰ ਸਕਣੀ ਸੀ।